ਕਹਿਤ ਕਬੀਰ ਸੁਨੋ, ਕਹਿਤ ਕਬੀਰ ਸੁਨੋ ਰੇ, ਪਰੇ ਕਾਲ ਗ੍ਰਸ ਕੂਆ, ਪਰੇ ਕਾਲ ਝੂਠੀ ਮਾਇਆ ਆਪ ਬੰਧਾਇਆ, ਜਿਉ ਨਲਨੀ ਭ੍ਰਮ ਸੂਆ। ਝੂਠੀ ਮਾਇਆ ਆਪ ਬੰਧਾਇਆ, ਜਿਉ ਨਲਨੀ ਭ੍ਰਮ ਸੂਆ। ਕਾਹੇ ਭਈਆ ਫਿਰਤੌ ਫੂਲਿਆ ਫੂਲਿਆ, ਕਾਹੇ ਭਈਆ ਫਿਰਤੌ ਫੂਲਿਆ ਫੂਲਿਆ। ਸਾਰੇ ਇਨਸਾਨ ਬਰਾਬਰ ਹੋਤੇ ਹੈ, ਊਂਚਾ ਨੀਚਾ ਨਹੀਂ ਹੋਤਾ। ਜੋੜਿਆਂ ਦੀ ਸੇਵਾ ਕਰਦੇ ਹਾਂ, ਪ੍ਰੈਕਟਿਸ ਕਰਾਈ ਜਾ ਰਹੀ ਹੈ ਕਿ ਕਿਸੇ ਅਮੀਰ ਗਰੀਬ ਦਾ ਜੋੜਾ ਦੇਖ ਕੇ ਵਿਤਕਰਾ ਨਹੀਂ ਕਰਨਾ। ਲੰਗਰ ਵਰਤਾਉਂਦੇ ਹਾਂ, ਸਾਰਿਆਂ ਵਾਸਤੇ ਬਰਾਬਰ ਵਰਤਾਉਂਦੇ ਹਾਂ, ਊਂਚ ਨੀਚ ਦਾ ਵਿਤਕਰਾ ਖਤਮ ਕੀਤਾ ਜਾਂਦਾ ਹੈ। ਤਾਂ ਇਹ ਕੀ ਹੈ? ਮਨੂੰ ਬਰਾਬਰਤਾ ਜਰਨ ਦੀ ਸ਼ਕਤੀ ਦੀ ਪ੍ਰੈਕਟਿਸ ਕਰਾਈ ਜਾਂਦੀ ਹੈ। gurdwara ਨਾਲ ਚਟਸਾਲ ਹੁੰਦਾ ਹੈ। ਸੱਚ ਦੀ ਜੀਵਨ ਜਾਚ ਪੜ੍ਹਾਈ ਜਾਂਦੀ ਹੈ ਅਤੇ ਸੱਚ ਦੀ ਜੀਵਨ ਜਾਚ ਦ੍ਰਿੜ ਕਰਾਈ ਜਾਂਦੀ ਹੈ, ਉਹਦੀ ਪ੍ਰੈਕਟਿਸ ਕਰਾਈ ਜਾਂਦੀ ਹੈ। ਸੰਤੋਖ ਦਾ ਜਲ ਇਸ ਭਾਂਡੇ ਵਿੱਚ ਪੈ ਜਾਂਦਾ ਹੈ, ਵਰਨਾ ਮ੍ਰਿਗ ਤ੍ਰਿਸ਼ਨਾ ਵਿੱਚ ਪੈ ਜਾਂਦੇ ਹਾਂ। ਜਦੋਂ ਦੁਬਿਧਾ ਵਿੱਚ ਪੈਂਦੇ ਹਾਂ ਤਾਂ ਅਸੀਂ ਕਾਚੀ ਗਾਗਰ ਬਣ ਜਾਂਦੇ ਹਾਂ। ਦੁਬਿਧਾ ਦਾ ਮਤਲਬ ਹੁੰਦਾ ਹੈ ਕਦੇ ਤੇ ਅਸੀਂ ਆਪਣੀ ਜ਼ਾਤ ਲਗਾਈ, ਕਦੇ ਨਹੀਂ ਲਗਾਈ। ਦੁਬਿਧਾ ਦਾ ਮਤਲਬ ਹੈ ਜ਼ਾਤ ਪਾਤ ਵੇਖ ਕੇ ਵਿਆਹ ਸ਼ਾਦੀ ਰਿਸ਼ਤੇ ਕਰਨੇ। ਅੱਜ ਦੀ ਨੌਜਵਾਨੀ ਪਨੀਰੀ ਸੋਚਦੀ ਹੈ ਮੈਨੂੰ ਕੰਪਿਊਟਰ ਆ ਜਾਏ, ਸੈੱਲ ਫੋਨ ਯੂਜ਼ ਕਰਨਾ ਆ ਜਾਏ ਤਾਂ ਮੈਂ ਬਹੁਤ ਮਾਡਰਨ ਹੋ ਗਿਆ, ਜੌਬ ਮਿਲ ਜਾਏ ਮਾਡਰਨ ਹੋ ਗਿਆ। ਮੈਂ ਸੋਚਦਾ ਜਿਹੜਾ ਨੌਜਵਾਨ ਮਾਡਰਨ ਹੈ ਉਸ ਨੂੰ ਗੁਰੂ ਦੀ ਗੱਲ ਸੁਣ ਕੇ ਜਿਹੜੀ ਸਬਰ, ਸੰਤੋਖ, ਹਲੀਮੀ, ਪੇਸ਼ੈਂਸ, ਟੋਲਰੈਂਸ ਵਾਲੀ ਜੀਵਨ ਨਹੀਂ ਸਮਝ ਆਏਗੀ ਨਾ, ਇਹਨੂੰ ਮੋਸਟ ਮਾਡਰਨ ਕਹਿੰਦੇ ਨੇ, ਕਿਉਂਕਿ ਉਹ ਹਮੇਸ਼ਾ ਪ੍ਰੀਵੇਲਿੰਗ ਸੱਚ ਰਹਿੰਦਾ ਹੈ, ਉਹ ਕਦੇ ਪੁਰਾਣਾ ਨਹੀਂ ਹੁੰਦਾ, ਸੱਚ ਪੁਰਾਣਾ ਨਾ ਥੀਐ। ਸੋ ਇਸ ਪਦੇ ਨੂੰ ਪੜ੍ਹ ਕੇ ਅਸੀਂ ਸਮਝੇ ਇਹ ਤਨ ਕੀ ਇਹ ਹੈ ਵਡਾਈ ਕਿ ਸਰੀਰ ਦੀ ਨਿੰਦਾ ਨਹੀਂ ਕਰਨੀ, ਬਲਕਿ ਸਰੀਰ ਦਾ ਕੱਚਾ ਭਾਂਡਾ ਹੈ, ਇਹਦੇ ਵਿੱਚ ਸੰਤੋਖ ਦਾ ਜਲ ਅਸੀਂ ਪਵਾਉਣਾ ਹੈ। ਕਾਚੀ ਗਾਗਰ ਨੀਰ ਪਰਤ ਹੈ, ਇਹ ਤਨ ਕੀ ਇਹ ਹੈ ਵਡਾਈ।
ਫਿਰ ਆਇਆ ਰਹਾਉ ਕਾਹੇ ਭਈਆ ਫਿਰਤੌ ਫੂਲਿਆ ਫੂਲਿਆ। ਸੋ ਅਸੀਂ ਹੰਕਾਰ ਵਿੱਚ ਜਦੋਂ ਫੁੱਲੇ ਰਹਿੰਦੇ ਹਾਂ, ਛੂਛਾ ਘੱਟ ਬਣ ਜਾਂਦੇ ਹਾਂ, ਹੰਕਾਰੀ ਭਾਂਡਾ ਬਣ ਜਾਂਦੇ ਹਾਂ। ਹੰਕਾਰੀ ਭਾਂਡਾ ਕੱਚਾ ਹੁੰਦਾ ਹੈ। ਹੰਕਾਰ ਵਾਲੇ ਮਨੁੱਖ ਨੂੰ ਜਿਸ ਦਿਨ ਸੱਚ ਸਮਝ ਆ ਜਾਏ ਨਾ, ਉਸ ਨੂੰ ਆਪਣਾ ਹੰਕਾਰ ਸਮ ਛੱਡਣਾ ਪੈਂਦਾ ਹੈ। ਜਿਸ ਦਿਨ ਸੱਚ ਸਮਝ ਆ ਜਾਂਦਾ ਹੈ, ਉਸ ਦਿਨ ਹੰਕਾਰ ਪੰਖ ਲਗਾ ਕੇ ਉੱਡਰ ਜਾਂਦਾ ਹੈ। ਪਦਾ ਦੂਜਾ, ਜਿਉ ਮਧ ਮਾਖੀ ਤਿਉ ਸਠੋਰ ਰਸ, ਜਿਉ ਮਧ ਮਾਖੀ ਤਿਉ ਸਠੋਰ ਰਸ, ਜੋਰ ਜੋਰ ਧਨ ਕੀਆ। ਸਠੋਰ ਹੁੰਦਾ ਹੈ ਠੱਗੀ ਵਾਲਾ ਧਨ ਇਕੱਠਾ ਕਰਨਾ। ਸਾਧ ਸੰਗਤ ਜੀ, ਸਾਰੇ ਨਾ ਨੌਕਰੀ ਵਿੱਚ ਜ਼ਰੂਰੀ ਨਹੀਂ ਹੈ ਕਿ ਭ੍ਰਸ਼ਟਾਚਾਰ ਕਰਦੇ ਹੋਣ, ਉਹ ਰਿਸ਼ਵਤ ਲੈਂਦੇ ਹੋਣ। ਬੜੇ ਲੋਕ ਨੇ ਇਮਾਨਦਾਰੀ ਨਾਲ ਆਪਣੀ ਜੌਬ ਕਰਦੇ ਨੇ। ਬੜੇ ਸਾਰੇ ਲੋਕੀ ਬਿਜ਼ਨਸ ਵਿੱਚ ਵੀ ਇੰਝ ਹੀ ਇਮਾਨਦਾਰੀ ਨਾਲ ਆਪਣਾ ਬਿਜ਼ਨਸ ਕਰਦੇ ਨੇ। ਜ਼ਰੂਰੀ ਨਹੀਂ ਸਾਰੇ ਹੀ ਬੇਈਮਾਨ ਹੁੰਦੇ ਨੇ। ਅਸੀਂ ਇਹ ਮੰਨ ਕੇ ਚੱਲਣਾ ਨਹੀਂ ਤੇ ਮੇਰੀ ਸੋਚ ਨਹੀਂ ਖਰਾਬ ਹੋ ਜਾਏਗੀ। ਮੈਂ ਮੰਨ ਕੇ ਚੱਲਣਾ ਹੈ ਕਿ ਦੁਨੀਆ ਵਿੱਚ ਇਮਾਨਦਾਰ ਲੋਕ ਵੀ ਹਨ ਔਰ ਉਹ ਠੱਗੀ ਨਹੀਂ ਕਰਦੇ ਨੇ। ਫਿਰ ਸਠੋਰ ਕੀ ਹੁੰਦਾ ਹੈ? ਜੋੜ ਜੋੜ ਧਨ ਕੀ ਹੁੰਦਾ ਹੈ? ਜੋ ਅਸੀਂ ਅਵਗੁਣ ਇਕੱਠੇ ਕਰਦੇ ਹਾਂ ਉਹਨੂੰ ਸਠੋਰ ਰਸ ਕਹਿੰਦੇ ਨੇ। ਲੇਕਿਨ ਇਹ ਬੜੀ ਬੜੀ ਬਰੀਕ ਸਿੰਬਲੀ ਦਿੱਤੀ ਹੈ ਗੁਰੂ ਪਾਤਸ਼ਾਹ ਨੇ। ਦਰਅਸਲ ਸਾਡੇ ਸਭ ਦੇ ਅੰਦਰ ਸ਼ਹਿਦ ਦੀ ਮੱਖੀ ਵਾਲਾ ਸੁਭਾਅ ਹੈ। ਸ਼ਹਿਦ ਦੀ ਮੱਖੀ ਵਾਲੇ ਸੁਭਾਅ ਨੂੰ ਗੁਰੂ ਪਾਤਸ਼ਾਹ ਕਹਿੰਦੇ ਨੇ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧਪ ਮਖੀਰਾ। जैसे शहद की मक्खियां छत्ते पे इकट्ठी होती हैं, सारी अपना अपना रस लेके आती हैं और छत्ते पे शहद को इकट्ठा करती हैं। ਇਸ ਤਰ੍ਹਾਂ ਐ ਇਨਸਾਨ ਤੂੰ ਸਤਸੰਗ ਕਰਿਆ ਕਰ। ਸਾਡਾ ਇਹ ਸੁਭਾਅ ਹੈ, ਲੇਕਿਨ ਅਸੀਂ ਹੰਕਾਰ ਵਿੱਚ ਫਿਰ ਫੁੱਲੇ ਫਿਰਦੇ ਹਾਂ। ਕਬੀਰ ਜੀ ਕਹਿੰਦੇ ਨੇ, ਕਬੀਰ ਜੀ ਕਹਿੰਦੇ ਨੇ ਜੇਕਰ ਇੱਕ ਇੱਕ ਮੱਖੀ ਆਪਣਾ ਰਸ ਲੈ ਕੇ ਆਪਣੀ ਸੈਲਫਿਸ਼ਨੈਸ ਵਿੱਚ ਪੈ ਜਾਏ ਨਾ, ਤਾਂ ਫਿਰ ਸਠੋਰ ਰਸ ਹੋ ਜਾਏਗਾ। ਜੋੜ ਜੋੜ ਧਨ ਕੀਆ, ਉਹਦਾ ਸਾਰਾ ਰਸ ਤੇ ਸ਼ਿਕਾਰੀ ਲੁੱਟ ਕੇ ਲੈ ਹੀ ਜਾਂਦਾ ਹੈ। ਸ਼ਹਿਦ ਦੀ ਮੱਖੀ ਵਾਲਾ ਸਾਨੂੰ ਸ਼ਹਿਦ ਦੀ ਮੱਖੀ ਦੇ ਸੁਭਾਅ ਦੀ ਗੱਲ ਸਮਝਾ ਰਹੇ ਨੇ। ਸ਼ਹਿਦ ਦੀ ਮੱਖੀ ਵਾਲਾ ਸੁਭਾਅ ਜੇ ਅਸੀਂ ਬਣਾ ਲਈਏ ਤਾਂ ਅਸੀਂ ਸੈਲਫਿਸ਼ ਹੋ ਕੇ ਕੱਲੇ ਕੱਲੇ ਆਪਣੇ ਰਸ ਵਿੱਚ ਮੌਜ ਵੀ ਨਹੀਂ ਰਹਾਂਗੇ।
ਗੁਰਮਤ ਵਿੱਚ ਵੀ ਇਹੀ ਹੁੰਦੀ ਹੈ। ਗੁਰਮਤਿ ਜੋ ਇਨਸਾਨ ਚੰਗੇ ਗੁਣ ਸਿੱਖਦਾ ਹੈ, ਉਹ ਲੋਕਾਂ ਨਾਲ ਉਹਨਾਂ ਦਾ ਬਿਹੇਵੀਅਰ ਕਰਦਾ, ਗੁਫਾ 'ਚ ਨਹੀਂ ਬੈਠ ਜਾਂਦਾ, ਜੰਗਲ ਵਿੱਚ ਨਹੀਂ ਚਲਾ ਜਾਂਦਾ। ਜੋ ਇਨਸਾਨ ਰੱਬ ਦਾ ਨਾਂ ਲੈਣਾ ਸ਼ੁਰੂ ਕਰ ਦਿੰਦਾ, ਉਹ ਆਪਣੇ ਸਮਾਜ ਦਾ ਸੁਧਾਰ ਕਰਨਾ ਸ਼ੁਰੂ ਕਰ ਦਿੰਦਾ। ਇਹ ਗੁਰਮਤ ਦਾ ਬੜਾ ਰੈਵੋਲੂਸ਼ਨਰੀ ਪੱਖ ਹੈ। ਉਹ ਚੌਕੜਾ ਮਾਰ ਕੇ ਮੈਡੀਟੇਸ਼ਨ ਕਰਕੇ ਜੰਗਲਾਂ ਵਿੱਚ ਜਾਂ ਗੁਫਾਵਾਂ ਵਿੱਚ ਜਾਂ ਤਹਿਖਾਨੇ 'ਚ ਨਹੀਂ ਬੈਠ ਜਾਂਦਾ, ਉਹ ਆਪਣੇ ਸਮਾਜ ਦਾ ਸੁਧਾਰ ਕਰਨਾ ਸ਼ੁਰੂ ਕਰ ਦਿੰਦਾ। ਇਹਦਾ ਮਤਲਬ ਉਹ ਸੈਲਫਿਸ਼ ਨਹੀਂ ਹੁੰਦਾ। ਲਾਈਕ ਮੱਖੀ ਛੱਤੇ ਤੇ ਸ਼ਹਿਦ ਇਕੱਠਾ ਕਰਦੀ ਹੈ, ਲੇਕਿਨ ਉੱਥੇ ਸਠੋਰ ਦਾ ਮਤਲਬ ਹੈ ਉੱਥੇ ਠੱਗ ਆਉਂਦਾ ਹੈ ਔਰ ਉਹ ਸ਼ਿਕਾਰੀ ਆ ਕੇ ਉਹਦਾ ਸ਼ਹਿਦ ਸਾਰਾ ਲੈ ਕੇ ਲੈ ਜਾਂਦਾ ਹੈ। ਜੇ ਇਕੱਠੇ ਨਾ ਰਹੀਏ ਤਾਂ ਸਾਡਾ ਸ਼ਹਿਦ, ਸਾਡਾ ਆਨੰਦ, ਸਾਡੀ ਖੁਸ਼ੀ ਪਤਾ ਕੌਣ ਲੈ ਜਾਂਦਾ ਹੈ? ਜੰਮ। ਜੰਮ ਮੈਨੂੰ ਸਿਖਾਉਂਦਾ ਹੈ ਆਪਣੇ ਸਰੀਰ ਦੀ ਖੁਦਗਰਜ਼ੀ ਵਿੱਚ ਰਿਹਾ ਕਰ। ਜੰਮ ਮਤਲਬ ਡੀਮਨ ਥਾਟਸ, ਡੀਮਨ ਥਾਟਸ ਮਤਲਬ ਸੈਲਫਿਸ਼ਨੈਸ, ਡਰ, ਲੱਭ, ਲੋਭ, ਗਰੀਡ। ਮਰਤੀ ਬਾਰ ਲਿਓ ਲਿਓ ਕਰੀਏ ਭੂਤ ਰਹਿਣ ਕਿਉ ਦੀਆ। ਹੁਣ ਸਾਡਾ ਰਸ ਜਾਂਦਾ ਕਿਸ ਤਰ੍ਹਾਂ? ਅਸੀਂ ਪਾਸਟ ਦੀਆਂ ਗੱਲਾਂ ਲੈ ਕੇ ਪਕੜ ਕੇ ਰੱਖਦੇ ਹਾਂ, ਆਪਣੇ ਸ਼ਹਿਦ ਨੂੰ ਹੋਰਨਾਂ ਨਾਲ ਸਾਂਝ ਕਰਕੇ ਇਕੱਠਾ ਨਹੀਂ ਕਰਦੇ ਹਾਂ। ਪਾਸਟ ਦੀਆਂ ਗੱਲਾਂ ਲੈ ਕੇ ਹੋਰਨਾਂ ਨਾਲ ਸ਼ਹਿਦ ਦੇ ਬਦਲੇ ਨਿੰਦਾ ਔਰ ਮੰਦੀਆਂ ਗੱਲਾਂ ਸ਼ੁਰੂ ਕਰ ਦਿੰਦੇ ਹਾਂ। ਕਾਰਨ ਕੀ ਹੈ? ਮੈਨੂੰ ਹੰਕਾਰ ਦਾ ਕੰਡਾ ਫੁੱਲਿਆ ਫੁੱਲਿਆ ਰੱਖਦਾ ਹੈ, ਮੈਂ ਹੰਕਾਰ ਵਿੱਚ ਰਹਿੰਦਾ। ਮਰਤੀ ਬਾਰ ਲਿਓ ਲਿਓ ਕਰੀਏ, ਮਰਤੀ ਬਾਰ ਦਾ ਕੀ ਮਤਲਬ ਹੁੰਦਾ? ਹੰਕਾਰ ਨਾਲ ਜੋੜਿਆ ਹੋਇਆ ਮਨ, ਜੇ ਅਸੀਂ ਉਸ ਪਾਸੋਂ ਮਰ ਜਾਈਏ ਤਾਂ ਭੂਤ ਰਹਿਣ ਕਿਉ ਦੀਆ, ਫਿਰ ਪਾਸਟ ਰਹਿੰਦਾ ਨਹੀਂ ਹੈ। ਪਾਸਟ ਦੇ ਖਿਆਲ ਰਹਿੰਦੇ ਨੇ, ਭਾਵੇਂ ਪਾਸਟ ਯਾਦ ਰਵੇ, ਲੇਕਿਨ ਪਾਸਟ ਦਾ ਅਸੀਂ ਬਦਲਾ ਨਹੀਂ ਲੈਂਦੇ ਹਾਂ, ਪਾਸਟ ਦੀ ਐਨਮਿਟੀ ਨੂੰ ਇਕੱਠਾ ਕਰਕੇ ਨਾਲ ਅਸੀਂ ਘਸੀਟਦੇ ਨਹੀਂ ਰਹਿੰਦੇ ਹਾਂ। ਗੁੱਸਾ ਮਨ ਨਾ ਹੰਢਾਏ ਅਸੀਂ ਉਸ ਤੋਂ ਛੁੱਟ ਜਾਂਦੇ ਹਾਂ। ਇਹ ਵਾਲਾ ਧਨ ਸਾਡੇ ਕੋਲੋਂ ਕੋਈ ਨਹੀਂ ਖੋ ਸਕਦਾ। ਔਗੁਣਾਂ ਦੇ ਧਨ ਵਿੱਚ ਤੂੰ ਸ਼ਹਿਦ ਦੀ ਮੱਖੀ ਵਾਂਗੂ ਸਤਸੰਗ ਕਰਕੇ ਲੋਕਾਂ ਨਾਲ ਜੁੜ ਕੇ ਨਹੀਂ ਬੈਠ ਪਾਏਗਾ, ਤੇਰੀ ਡਿਸਹਾਰਮਨੀ ਬਣ ਜਾਏਗੀ, ਤੇਰਾ ਸ਼ਹਿਦ ਸਠੋਰ ਸ਼ਿਕਾਰੀ ਲੁੱਟ ਕੇ ਲੈ ਜਾਏਗਾ। ਮੱਖੀ ਕੋਲੋਂ ਸਿੱਖ ਕੇ ਮੱਖੀ ਸ਼ਹਿਦ ਇਕੱਠਾ ਕਿਸ ਤਰ੍ਹਾਂ ਛੱਤੇ 'ਚ ਕਰਦੀ ਹੈ, ਸਾਰੀਆਂ ਰਲ ਕੇ ਕਿਸ ਤਰ੍ਹਾਂ ਰਹਿੰਦੀਆਂ, ਇਸ ਤਰ੍ਹਾਂ ਤੂੰ ਸਾਰਿਆਂ ਨਾਲ ਹਾਰਮਨੀ ਬਣਾ ਔਰ ਆਪਣੇ ਆਪਣੇ ਅੰਦਰ ਦਾ ਆਨੰਦ, ਚੈਨ, ਸੁੱਖ ਦਾ ਸ਼ਹਿਦ ਮਾਣ, ਚੰਗੇ ਚੰਗੇ ਗੁਣ ਲੋਕਾਂ ਨਾਲ ਪ੍ਰੈਕਟਿਸ ਕਰ। ਹੰਕਾਰ ਵਿੱਚ ਫੁੱਲਿਆ ਹੋਇਆ ਆਪਣੇ ਆਪ ਨੂੰ ਸ਼ਰੀਫ ਜ਼ਿਆਦਾ ਸਮਝ ਕੇ, ਆਪਣੇ ਆਪ ਨੂੰ ਮਿਸਟਰ ਰਾਈਟ ਸਮਝ ਕੇ ਸਾਰਿਆਂ ਤੋਂ ਤੋੜ ਨਹੀਂ, ਡਿਸਹਾਰਮਨੀ ਨਾ ਬਣਾ। I think ਸ਼ਬਦ ਦਾ ਇਹ ਵਾਲਾ ਜਿਹੜਾ ਬਾਰੀਕ ਪੱਖ ਹੈ ਨਾ, ਜਿਉ ਮਦ ਮਾਖੀ ਔਰ ਸਠੋਰ, ਜੇ ਸਾਨੂੰ ਇਹ ਸਮਝ ਆ ਜਾਏ ਤਾਂ ਅਸੀਂ ਜਿਹੜਾ ਆਪਣਾ ਔਗੁਣਾਂ ਦਾ ਧਨ ਇਕੱਠਾ ਕੀਤਾ ਹੋਇਆ ਨਾ, ਅਸੀਂ ਉਸ ਤੋਂ ਛੁੱਟ ਜਾਵਾਂਗੇ। ਔਗੁਣਾਂ ਨਾਲ ਗੋਡਲੀ ਕੁਆਲਿਟੀਜ਼ ਅਟੇਨ ਨਹੀਂ ਹੁੰਦੀਆਂ।
ਔਗੁਣਾਂ ਨਾਲ ਸ਼ਹਿਦ ਇਕੱਠਾ ਨਹੀਂ ਕਰ ਪਾਏਗਾ। ਝੂਠਾ ਧਨ ਇਕੱਠਾ ਕਰੇਗਾ। ਝੂਠਾ ਧਨ ਪੈਸੇ ਕੋ, ਮਨੀ ਕੋ, ਸੋਨੇ ਕੋ ਨਹੀਂ ਬੋਲਤੇ ਹੈ। ਝੂਠਾ ਧਨ ਕਿਹਨੂੰ ਬੋਲਦੇ ਨੇ? ਮੇਰੇ ਮਨ ਦੀ ਮੰਦੇ ਖਿਆਲਾਂ ਦੀ ਬੁਣਤੀ, ਮਨ ਦੇ ਮੰਦੇ ਖਿਆਲਾਂ ਦੇ ਮੰਦੇ ਸੁਭਾਅ ਕੀਤੇ ਹੋਏ ਇਕੱਠੇ ਦਾ ਧਨ, ਪੈਸੇ ਨੂੰ ਨਹੀਂ ਕਹਿੰਦੇ ਨੇ। ਇਹ ਕਿਹਨੂੰ ਆਦਤ ਪੈ ਜਾਂਦੀ ਹੈ? ਜਿਸ ਨੂੰ ਭਰਮ ਪੈ ਜਾਂਦਾ ਮੈਂ ਕੁਛ ਹਾਂ, ਭਰਮ ਪੈ ਜਾਂਦਾ। ਜਿਸ ਨੂੰ ਨਹੀਂ ਰਹਿੰਦਾ ਉਹ ਬੜੇ ਆਰਾਮ ਦੇ ਨਾਲ ਸੱਚ ਦੀ ਸੰਗਤ ਵਿੱਚ ਆਉਂਦਾ, ਨਮਰਤਾ ਨਾਲ ਸੱਚ ਦਾ ਸ਼ਹਿਦ ਇਕੱਠਾ ਕਰਦਾ ਹੈ। ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧਪ ਮਖੀਰਾ। ਮਖੀਰਾ ਮੀਨਸ ਸ਼ਹਿਦ ਦੀ ਮੱਖੀ, ਮਧਪ ਮੀਨਸ ਸ਼ਹਿਦ। ਉਹ ਸ਼ਹਿਦ ਇਕੱਠਾ ਕਰੇਗਾ, ਉਹ ਆਪਣੇ ਆਨੰਦ ਨੂੰ ਜਮ ਰੂਪੀ ਸਠੋਰ ਕੋਲੋਂ ਲੁੱਟਣ ਨਹੀਂ ਦੇਗਾ। ਅੱਗੇ ਕਹਿੰਦੇ ਨੇ ਹੰਕਾਰ ਨਾਲ ਜੋੜਿਆ ਔਗੁਣੀ ਧਨ ਰਹਿੰਦਾ ਹੀ ਨਹੀਂ ਹੈ। ਜਿਵੇਂ ਮੱਖੀ ਸ਼ਹਿਦ ਅੰਗੀਕਾਰ ਕਰਦੀ ਹੈ, ਉਹਨੂੰ ਕਹਿੰਦੇ ਨੇ ਲਿਓ ਲਿਓ ਕਰੀਏ, ਮਰਤੀ ਬਾਹਰ ਲਿਓ ਲਿਓ ਕਰੀਏ। ਜਦੋਂ ਆਪਾ ਮਾਰ ਲਈਏ ਨਾ, ਜਦੋਂ ਮਨ ਕੀ ਮਤ ਵੱਲੋਂ ਮਰ ਜਾਈਏ, ਤਾਂ ਸ਼ਹਿਦ ਅਟੇਨ ਹੁੰਦਾ ਹੈ ਸਾਡੇ ਹਿਰਦੇ ਅੰਦਰ, ਸਾਡੀ ਸੋਚਣੀ ਦੇ ਭਾਂਡੇ ਅੰਦਰ, ਭਾਂਡੇ ਅੰਦਰ ਸੱਚ ਪੈ ਜਾਂਦਾ ਹੈ, ਵਰਨਾ ਕੂੜਾ ਹੀ ਨਿਕਲਦਾ ਹੈ। ਮੈਂ ਪਿੱਛੇ ਡਿਸਕਸ ਕੀਤਾ ਸੀ, ਦੁਬਾਰਾ ਕਿਸੇ ਨੇ ਮੈਨੂੰ ਅੱਜ ਕਿਹਾ ਤੁਸੀਂ ਰਿਪੀਟ ਕਰੋ। ਟੀਚਰ ਨੇ ਬੱਚਿਆਂ ਨੂੰ ਪੁੱਛਿਆ, ਬੱਚੋ ਇਹ ਕਿਆ ਹੈ, ਦੇਖੋ ਇਹ ਕਿਆ ਹੈ। ਬੱਚਿਆਂ ਨੇ ਚੰਗੀ ਤਰ੍ਹਾਂ ਦੇਖਿਆ ਔਰ ਬੱਚਿਆਂ ਨੇ ਕਿਹਾ ਸਰ ਇਹ ਸੰਤਰਾ ਹੈ, ਔਰੇਂਜ ਹੈ। ਟੀਚਰ ਨੇ ਥੱਲੇ ਗਲਾਸ ਰੱਖਿਆ, ਕੱਚ ਦਾ ਗਲਾਸ, ਔਰ ਉਹਨੇ ਉਸ ਨੂੰ ਪ੍ਰੈਸ ਕੀਤਾ, ਬੱਚੋ ਇਹ ਗਲਾਸ ਮੇਂ ਕਿਆ ਆਇਆ? ਬੱਚਿਆਂ ਨੇ ਬੜਾ ਆਰਾਮ ਨਾਲ ਕਿਹਾ ਸੰਤਰੇ ਕਾ ਜੂਸ ਆਇਆ। ਟੀਚਰ ਨੇ ਕਿਹਾ ਫਿਰ ਬੋਲੋ, ਮੈਂ ਇਸਕੋ ਪ੍ਰੈਸ ਕਰਤਾ ਹੂੰ, ਗਲਾਸ ਮੇਂ ਕਿਆ ਨਿਕਲਤਾ ਹੈ? ਬੱਚਿਆਂ ਨੇ ਕਿਹਾ ਸੰਤਰੇ ਕਾ ਜੂਸ, ਔਰੇਂਜ ਜੂਸ ਸਰ। ਤਾਂ ਟੀਚਰ ਨੇ ਕਿਹਾ ਨਹੀਂ, ਇਹ ਸੇਬ ਕਾ ਜੂਸ ਹੈ। ਬੱਚੇ ਕਹਿੰਦੇ ਨਹੀਂ ਸਰ ਆਪ ਝੂਠ ਬੋਲ ਰਹੇ ਹੈਂ, ਇਹ ਔਰੇਂਜ ਹੈ, ਔਰੇਂਜ ਮੇਂ ਸੇ ਸੰਤਰੇ ਕਾ ਜੂਸ ਹੀ ਨਿਕਲੇਗਾ, ਔਰੇਂਜ ਕਾ ਜੂਸ ਹੀ ਨਿਕਲੇਗਾ। ਇਸ ਗੱਲ ਨੂੰ ਗੁਰੂ ਪਾਤਸ਼ਾਹ ਕਹਿੰਦੇ ਨੇ ਜੋ ਪਾਵੇ ਭਾਂਡੇ ਵਿੱਚ ਵਸਤ ਸਾ ਨਿਕਲੇ। ਜੇ ਔਗੁਣ ਇਕੱਠੇ ਕੀਤੇ ਹੋਏ ਨਾ ਆਪਣੇ ਭਾਂਡੇ ਵਿੱਚ, ਤਾਂ ਔਗੁਣ ਹੀ ਨਿਕਲਣਗੇ ਨਾ ਬਾਹਰ, ਔਗੁਣਾਂ ਦਾ ਸੁਭਾਅ ਹੀ ਬਾਹਰ ਨਿਕਲੇਗਾ ਨਾ। ਤੂੰ ਇਕੱਠਾ ਕੀ ਕੀਤਾ ਹੋਇਆ ਆਪਣੇ ਅੰਦਰ? ਸ਼ਹਿਦ ਇਕੱਠਾ ਕਰ, ਸੱਚ ਦੀ ਸੰਗਤ ਦਾ ਸ਼ਹਿਦ, ਤਾਂ ਕਿ ਸ਼ਿਕਾਰੀ ਤੇਰਾ ਸ਼ਹਿਦ ਜਮ ਨਾ ਲੁੱਟ ਸਕੇ। ਮੇਰਾ ਸ਼ਿਕਾਰੀ ਕੌਣ ਹੈ? ਮੇਰਾ ਹੰਕਾਰ। ਮੇਰਾ ਸ਼ਿਕਾਰੀ ਕੌਣ ਹੈ? ਸਠੋਰ ਕੌਣ ਹੈ? ਜਿਹੜਾ ਮੇਰਾ ਚੈਨ ਖੋਂਦਾ ਹੈ, ਮੈਂ ਠੀਕ ਹਾਂ ਬਾਕੀ ਗਲਤ ਨੇ। ਮੇਰਾ ਸ਼ਿਕਾਰੀ ਕੌਣ ਹੈ? ਮੈਂ ਲੋਕਾਂ ਦੇ ਔਗੁਣ ਲੱਭ ਸਕਦਾ, ਮੈਂ ਲੋਕਾਂ ਦੀ ਕਸ਼ਤੀ 'ਚ ਮੋਰੀ ਲੱਭ ਸਕਦਾ।
ਮਰਤੀ ਬਾਰ ਲਿਓ ਲਿਓ ਕਰੀਏ ਭੂਤ ਰਹਿਣ ਕਿਉ ਦੀਆ। ਇਸ ਪਦੇ ਤੋਂ ਬਾਅਦ ਅਸੀਂ ਅਗਲੇ ਪਦੇ ਤੇ ਚੱਲਦੇ ਹਾਂ। ਸਾਡੇ ਅੰਦਰ ਸਤਸੰਗ ਰੂਪੀ ਮੱਖੀਆਂ ਦਾ ਸੁਭਾਅ ਹੈ, ਪਰ ਹੰਕਾਰ ਕਾਰਨ ਇਕੱਠਾ ਨਹੀਂ ਕਰ ਪਾਉਂਦੇ ਹਾਂ। ਜਦੋਂ ਸੈਲਫਿਸ਼ ਹੋ ਜਾਂਦੇ ਆ ਤਾਂ ਕੱਲੀ ਕੱਲੀ ਮੱਖੀ ਹੰਕਾਰ ਵਿੱਚ ਰਹਿੰਦੀ ਹੈ ਔਰ ਸ਼ਹਿਦ ਨੂੰ ਗਵਾ ਬੈਠਦੀ ਹੈ। ਕਨਕਲੂਡ, ਪਦਾ ਦੂਜਾ ਦਾ ਕਨਕਲੂਜਨ ਹੈ, ਜਦੋਂ ਤ੍ਰਿਸ਼ਨ ਨਿਮਰਤਾ ਕਾਰਨ ਸਤਸੰਗ ਦਾ ਸ਼ਹਿਦ ਇਕੱਠਾ ਕਰਦੇ ਹਾਂ, ਅੰਗੀਕਾਰ ਕਰਦੇ ਹਾਂ, ਉਹਨੂੰ ਲਿਓ ਲਿਓ ਕਰੀਏ ਕਹਿੰਦੇ ਨੇ, ਤਾਂ ਰੱਬੀ ਮਿਲਨ ਦਾ ਮਨੋਰਥ ਪੂਰਾ ਹੁੰਦਾ ਹੈ, ਹੰਕਾਰ ਰਹਿੰਦਾ ਨਹੀਂ ਔਰ ਜਮ ਸਾਨੂੰ ਨ- ਸਾਡੀ ਨਮਰਤਾ ਨੂੰ ਲੁੱਟ ਨਹੀਂ ਸਕਦਾ। ਅਗਲਾ, ਦਿਉਰੀ ਲੋ ਬਰੀ ਨਾਰ ਸੰਗ ਭਈ ਆਗੈ ਸਜਣ ਸੁਹੇਲਾ। ਹੰਕਾਰੀ ਮਤ ਵਾਲੀ ਦੇਹ ਸਾਡੀ ਹੈ ਜਿਹੜੀ ਕੱਚੇ ਭਾਂਡੇ ਵਾਲੀ, ਉਹ ਹੰਕਾਰ ਨਾਲ ਵਿਆਹੀ ਹੁੰਦੀ ਆ। ਦਿਉਰੀ ਲੋ ਬਰੀ ਨਾਰ ਸੰਗ ਭਈ, ਜਮ ਰੂਪੀ ਹੰਕਾਰ ਨਾਲ ਵਿਆਹੀ ਹੁੰਦੀ ਹੈ। ਲੇਕਿਨ ਮਨ ਹੈਜ਼ ਟੂ have wisdom. ਜਦੋਂ ਮਨ ਵਿਜ਼ਡਮ ਲੈਂਦਾ ਹੈ ਤਾਂ ਗਿਆਨ ਰਾਵ ਜਬ ਸੇਜਿਆ ਆਵੇ ਤਾਂ ਨਾਨਕ ਭੋਗ ਕਰੀ, ਤਾਂ ਉਹ ਸੱਚ ਦੇ ਨਾਲ ਉਹਦਾ ਵਿਆਹ ਹੋ ਜਾਂਦਾ ਹੈ। ਉਹਨੂੰ ਕਹਿੰਦੇ ਨੇ ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪ੍ਰਵਾਨ। ਜਪਜੀ ਸਾਹਿਬ ਦੀ ਸਾਡੀ ਪੁਸਤਕ ਔਰ ਪੈਨ ਡਰਾਈਵ ਤੁਸੀਂ ਬਾਹਰ ਲੈ ਕੇ ਪੜ੍ਹਨਾ, ਟੀਵੀ ਟੈਲੀਕਾਸਟ ਹੋ ਚੁੱਕਾ ਹੈ, ਦੁਬਾਰਾ ਉਹ ਯੂਟਿਊਬ ਤੇ ਵੀ ਦੇਖ ਸਕਦੇ ਹੋ ਕਿ ਏਕਾ ਮਾਈ ਦਾ ਮਤਲਬ ਹੁੰਦਾ ਹੈ ਜਦੋਂ ਸੱਚ ਦੀ ਮੱਤ ਲੈ ਲਈਦਾ, ਜੁਗਤ ਵਿਆਹੀ, ਸੱਚ ਨਾਲ ਸਾਰੀ ਸੋਚਣੀ ਦੇ ਆਤਮਿਕ ਇਸ ਤਨ ਦਾ ਵਿਆਹ ਹੋ ਜਾਂਦਾ ਹੈ ਤਾਂ ਚੰਗੇ ਚੰਗੇ ਗੁਣ ਪੈਦਾ ਹੁੰਦੇ ਨੇ। ਤਿੰਨ ਚੇਲੇ ਪ੍ਰਵਾਨ ਦਾ ਮਤਲਬ ਥ੍ਰੀ ਨਹੀਂ ਹੁੰਦਾ, ਤਿੰਨ ਦਾ ਮਤਲਬ ਹੁੰਦਾ ਹੈ ਰੱਬ ਵੱਲੋਂ ਦਿੱਤੇ ਹੋਏ ਚੰਗੇ ਚੰਗੇ ਗੁਣ ਪ੍ਰਾਪਤ ਹੋ ਜਾਂਦੇ ਨੇ। ਚੰਗੇ ਗੁਣ ਹੀ ਅੰਦਰ ਰੱਬ ਦੀ ਦਰਗਾਹ 'ਚ ਹੁੰਦੇ ਨੇ ਪ੍ਰਵਾਨ, ਕਿਉਂਕਿ ਅਸੀਂ ਪੜ੍ਹਦੇ ਹਾਂ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵੈ ਦਰਗਾਹ ਮਾਨ, ਤਾਂ ਚੰਗੇ ਗੁਣ ਪ੍ਰਵਾਨ ਹੁੰਦੇ ਨੇ ਤਾਂ ਚੰਗੇ ਗੁਣ ਪ੍ਰਾਪਤ ਹੁੰਦੇ ਨੇ। ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਨਿਖੇੜਾ ਵੀ ਕਰਨਾ ਆ ਜਾਂਦਾ, ਚੰਗਾ ਕੀ ਹੈ ਤੇ ਮੰਦਾ ਕੀ ਹੈ, ਤੇ ਸੰਸਾਰ ਵਿੱਚ ਜੀਣਾ ਵੀ ਢੰਗ ਨਾਲ ਆ ਜਾਂਦਾ ਹੈ, ਤੇ ਸੱਚ ਦੀ ਮੱਤ ਦਾ ਪੂਰਾ ਭੰਡਾਰਾ ਵੀ ਸਾਨੂੰ ਏਤ ਖਜ਼ਾਨੇ ਲਿਆ ਰਲਾਏ ਦਾ ਖਜ਼ਾਨਾ ਵੀ ਪ੍ਰਾਪਤ ਹੋ ਜਾਂਦਾ ਹੈ। ਮਨ ਵੱਲੋਂ ਘਰ ਕੀ ਨਾਰ ਹਰ ਇੱਕ ਦੁਆਰੇ ਤੇ ਸਾਡੀ ਬੈਠੀ ਹੋਈ ਹੈ। ਮੇਰੀ ਅੱਖਾਂ ਤੇ ਵੀ ਨਾ ਇੱਕ ਸੋਚਣੀ ਬੈਠੀ ਹੋਈ ਹੈ, ਉਹਨੂੰ ਘਰ ਕੀ ਨਾਰ ਕਹਿੰਦੇ ਨੇ। ਇਸ ਪੰਕਤੀ ਵਿੱਚ ਕਹਿੰਦੇ ਨੇ ਦਿਉਰੀ ਲਓ ਬਰੀ ਨਾਰ ਸੰਗ ਪਈ, ਹਰ ਜਗ੍ਹਾ ਇੱਕ ਸੋਚਣੀ ਬੈਠੀ ਹੈ। ਕੰਨਾਂ ਤੇ ਵੀ ਇੱਕ ਸੋਚਣੀ ਬੈਠੀ ਹੋਈ ਹੈ ਨਾਰ, ਜੀਭ ਤੇ ਵੀ ਇੱਕ ਸੋਚਣੀ ਬੈਠੀ ਹੈ ਨਾਰ, ਜਿਹੜੀ ਮੇਰੇ ਕੋਲ ਨਿੰਦਾ ਕਰਾਂਦੀ ਹੈ। ਕੰਨਾਂ 'ਚ ਵੀ ਨਿੰਦਾ ਸੁਣਨ ਦਾ ਸੁਭਾਅ, ਅੱਖਾਂ ਨਾਲ ਡਿਸਕ੍ਰਿਮੀਨੇਟ ਕਰਨ ਦਾ ਸੁਭਾਅ, ਪੈਰਾਂ ਨਾਲ, ਹੱਥਾਂ ਨਾਲ, ਸਾਰੀ ਜਗ੍ਹਾ। ਉਹਨੂੰ ਕਹਿੰਦੇ ਨੇ ਦਿਉਰੀ ਲੌ ਬਰੀ ਨਾਰ ਸੰਗ ਪਈ ਆਗੈ ਸਜਣ ਸੁਹੇਲਾ। ਹੁਣ ਇਹ ਸ਼ਬਦ ਦਰਅਸਲ ਪੋਜ਼ਿਟਿਵ ਸੈਂਸ ਵਿੱਚ ਹੈ ਕਿ ਜਦੋਂ ਵਿਜ਼ਡਮ ਨਾਲ ਵਿਆਹੀ ਜਾਏ ਸਾਡੀ ਮੱਤ ਤਾਂ ਸੱਜਣ ਸੁਹੇਲਾ ਹੋ ਜਾਂਦਾ ਹੈ। ਮੈਂ ਉੱਠਦਿਆਂ ਬੈਠਦਾ ਸੁਖੀ ਰਹਿੰਦਾ ਹਾਂ। ਸਾਧ ਸੰਗਤ ਜੀ, ਰਾਤੀ ਢੇਰ ਰੋਟੀਆਂ ਖਾ ਕੇ ਘੁਰਾੜੇ ਮਾਰ ਕੇ ਸੋ ਜਾਣਾ ਔਰ ਸਵੇਰੇ ਆਰਾਮ ਨਾਲ ਉੱਠਣਾ, ਉਹਨੂੰ ਚੈਨ ਦੀ ਨੀਂਦ ਨਹੀਂ ਕਹਿੰਦੇ ਨੇ।
ਚੌਵੀ ਘੰਟੇ ਮਨ ਦਾ ਖੇੜੇ ਵਾਲਾ ਸੁਭਾਅ ਨੂੰ ਚੈਨ ਦੀ ਨੀਂਦ ਕਹਿੰਦੇ। ਉਹਨੂੰ ਕਹਿੰਦੇ ਨੇ ਸੁਣ ਸਖੀਏ ਮੇਰੀ ਨੀਂਦ ਭਲੀ, ਮੈਂ ਆਪਨੜਾ ਪਿਰ ਮਿਲਿਆ। ਮੈਨੂੰ ਮੇਰਾ ਅੰਦਰ ਦਾ ਰੱਬ ਜੀ ਮਿਲ ਗਏ ਨੇ। ਉਹਨੂੰ ਊਠਤ ਬੈਠਤ ਸੋਵਤ ਜਾਗਤ ਇਹ ਮਨ ਤੁਝੈ ਚਿਤਾਰੇ ਦੀ ਅਵਸਥਾ ਕਹਿੰਦੇ ਨੇ। ਸੱਜਣ ਰੂਪੀ ਮਨ ਪਿਆਰੇ ਨਾਲ ਮਿਲਨ ਹੋ ਜਾਂਦਾ ਹੈ, ਜੀਵਨ ਸੁਖੀ ਹੋ ਜਾਂਦਾ ਹੈ, ਸ਼ੀਤਲਤਾ ਔਰ ਚੈਨ ਆ ਜਾਂਦਾ ਹੈ, ਹੰਕਾਰ ਸੜ ਜਾਂਦਾ ਹੈ। ਮਰਘਟ ਲੋ ਸਭ ਲੋਕ ਕੁਟੰਬ ਭਇਓ, ਆਗੈ ਹੰਸ ਇਕੇਲਾ। ਸਤਿਗੁਰ ਦੇ ਦਰ ਤੇ ਜੇਕਰ ਮਰ ਜਾਈਏ, ਮਰਘਟ ਕਹਿੰਦੇ ਨੇ ਉਹਨੂੰ। ਮਰਘਟ ਲੋ ਸਭ ਲੋਕ ਕੁਟੰਬ ਭਇਓ, ਅੰਦਰ ਦੇ ਚੰਗੇ ਚੰਗੇ ਗੁਣਾਂ ਦਾ ਨਾ ਕੁਟੰਬ ਬਣਦਾ ਹੈ, ਉਹ ਬਣ ਗਿਆ। ਮਰਘਟ ਲੋ ਸਭ ਲੋਕ ਕੁਟੰਬ ਭਇਓ, ਆਗੇ ਹੰਸ ਅਕੇਲਾ। ਚੰਗੇ ਹੋ ਗਏ, ਸੰਤੋਖੀ ਹੋ ਗਏ, ਸਾਰੇ ਆਰਗਨਸ ਫਿਕ ਫਿਕਸ ਹੋ ਗਏ, ਸਾਡੀ ਸਾਰੀ ਕੁਆਰੀ ਕਾਇਆ ਬਣ ਗਈ। ਇਹਨੂੰ ਕਹਿੰਦੇ ਨੇ ਕੁਆਰੀ ਕਾਇਆ ਜੁਗਤ। ਸਾਧ ਸੰਗਤ ਜੀ, ਸਰੀਰਕ ਤੌਰ ਤੇ ਅਸੀਂ ਕੁਆਰੇ ਹੁੰਦੇ ਹਾਂ ਤੇ ਬਾਅਦ ਵਿੱਚ ਵਿਆਹ ਤੋਂ ਬਾਅਦ ਅਸੀਂ ਕੁਆਰੇ ਨਹੀਂ ਰਹਿੰਦੇ ਹਾਂ। ਲੇਕਿਨ ਜੇਕਰ ਮੈਂ ਕਿਸੇ ਵੀ ਉਮਰ ਦਾ ਕਿਉਂ ਨਾ ਹੋਵਾਂ, ਜੇਕਰ ਮੈਂ ਔਗੁਣਾਂ ਦੇ ਨਾਲ ਨਹੀਂ ਵਿਆਹਿਆ ਜਾਂਦਾ ਨਾ, ਤਾਂ ਇਹਨੂੰ ਕਹਿੰਦੇ ਨੇ ਮੁੰਦਾ ਸੰਤੋਖ, ਸ਼ਰਮ ਪਤ ਚੋਲੀ, ਧਿਆਨ ਕੀ ਕਰੇ ਵਿਭੂਤ, ਖਿੰਥਾ ਕਾਲ, ਕੁਆਰੀ ਕਾਇਆ ਜੁਗਤ। ਹੁਣ ਵਿਕਾਰਾਂ ਨਾਲ ਵਾਹ ਨਹੀਂ ਪੈਂਦਾ। ਅੱਜ ਦੇ ਸ਼ਬਦ ਦੀ ਵਿਕਾਰ ਕੀ ਹੈ? ਹੰਕਾਰ। ਵਿਕਾਰ ਕੀ ਹੈ? ਹੰਕਾਰ ਨਾਲ ਫੁੱਲੇ ਰਹਿਣਾ। ਵਿਕਾਰ ਕੀ ਹੈ? ਸੰਤੋਖ ਦਾ ਜਲ ਨਾ ਲੈਣਾ। ਵਿਕਾਰ ਕੀ ਹੈ? ਕੱਚਾ ਭਾਂਡਾ। ਬਿਲਕੁਲ ਨਾਲ ਇੰਟਰਲਿੰਕਡ ਔਰ ਸੌਖਾ ਸੌਖਾ ਸਮਝ ਆਉਂਦਾ ਜਾਂਦਾ ਹੈ ਕਿ ਮੈਨੂੰ ਕਿਸ ਤਰ੍ਹਾਂ ਜੀਣਾ ਹੈ। ਆਰਗਨਸ ਫਿਕਸ ਹੋ ਜਾਂਦੇ ਨੇ, ਅਸੀਂ ਹੰਸ ਬਣ ਜਾਂਦੇ ਹਾਂ। ਇਸ ਦੇ ਆਮ ਤੌਰ ਤੇ ਅਰਥ ਸਮਝਿਆ ਜਾਂਦਾ ਹੈ, ਇੱਕ ਦਿਨ ਮਰ ਜਾਈਦਾ, ਫਿਰ ਸਾਡੇ ਚੋਂ ਆਤਮਾ ਨਿਕਲ ਜਾਂਦੀ ਹੈ, ਬੰਦਾ ਅੱਗੇ ਇਕੱਲਾ ਜਾਂਦਾ ਹੈ। ਉਹਨੂੰ ਬੰਦਾ ਸੁਣ ਰਿਹਾ ਰੋਜ਼, ਬੰਦਾ ਚੇਂਜ ਨਹੀਂ ਹੋ ਰਿਹਾ। ਸ਼ਬਦ ਨੂੰ ਅੱਜ ਦੀ ਡੇਟ ਵਿੱਚ ਆਪਣੇ ਉੱਤੇ ਅਪਲਾਈ ਕਰਨਾ ਔਰ ਸਮਝਣਾ। ਹੁਣ ਕਬੀਰ ਸਾਹਿਬ ਕਹਿੰਦੇ ਨੇ, ਤੂੰ ਹੰਕਾਰ ਨਾਲ ਫੁੱਲਿਆ ਫਿਰਦਾ ਤਾਂ ਤੂੰ ਨਾ ਪਤਾ ਹੈ ਰੋਜ਼ ਪਲ ਪਲ ਮਰ ਰਿਹਾ ਹੈ। ਕਿਸ ਤਰ੍ਹਾਂ ਮਰ ਰਿਹਾ? ਕਹਿਤ ਕਬੀਰ ਸੁਨੋ ਰਿਸ ਪ੍ਰਾਨੀ, ਪਰੇ ਕਾਲ ਗ੍ਰਸ ਕੂਆ। ਤੈਨੂੰ ਹੰਕਾਰ ਰੂਪੀ ਕਾਲ ਸਤਾਉਂਦਾ ਰਹਿੰਦਾ ਔਰ ਤੂੰ ਖੂਹ ਵਿੱਚ ਡਿੱਗਿਆ ਰਹਿੰਦਾ ਹੈ, ਡੁੱਬਿਆ ਰਹਿੰਦਾ ਹੈ। ਝੂਠੀ ਮਾਇਆ ਆਪ ਬੰਧਾਇਆ, ਜਿਉ ਨਲਨੀ ਭਰਮ ਸੂਆ। ਝੂਠੀ ਮਾਇਆ ਕੀ ਹੈ? ਅੱਜ ਅਸੀਂ ਵਿਚਾਰ ਚੁੱਕੇ ਹਾਂ। ਪੈਸੇ ਨੂੰ ਨਹੀਂ ਕਹਿੰਦੇ ਨੇ ਝੂਠੀ ਮਾਇਆ, ਸੋਨੇ ਨੂੰ ਨਹੀਂ ਕਹਿੰਦੇ ਨੇ, ਕਰੰਸੀ ਨੂੰ, ਨੋਟਾਂ ਨੂੰ ਨਹੀਂ ਕਹਿੰਦੇ ਨੇ ਝੂਠੀ ਮਾਇਆ, ਪ੍ਰਾਪਰਟੀ ਨੂੰ ਨਹੀਂ ਕਹਿੰਦੇ ਨੇ ਝੂਠੀ ਮਾਇਆ, ਇਸਤਰੀ ਨੂੰ ਨਹੀਂ ਕਹਿੰਦੇ ਨੇ। ਅੱਜ ਅਸੀਂ ਵਿਚਾਰ ਚੁੱਕੇ ਹਾਂ, ਝੂਠੀ ਮਾਇਆ ਕਹਿੰਦੇ ਨੇ ਮੇਰੇ ਔਗਣਾਂ ਨੂੰ, ਝੂਠੀ ਮਾਇਆ ਕਹਿੰਦੇ ਨੇ ਮੇਰੇ ਔਗਣੀ ਸੁਭਾਅ ਨੂੰ।
ਸਾਧ ਸੰਗਤ ਜੀ, ਸਾਨੂੰ ਨਾ ਭਰਮ ਹੈ। ਅਸੀਂ ਸੋਚ ਰਹੇ ਹਾਂ ਪੈਸਾ ਛੁੱਟ ਜਾਏਗਾ, ਮੇਰੀ ਝੂਠੀ ਮਾਇਆ ਛੁੱਟ ਜਾਏਗੀ। ਨੋ। ਅਸੀਂ ਸੋਚਦੇ ਹਾਂ ਇਸਤਰੀ ਦਾ ਤਿਆਗ ਕਰ ਦਿਆਂਗਾ, ਜੰਗਲ ਹੀ ਚਲਾ ਜਾਵਾਂਗਾ। ਗੁਰੂ ਪਾਤਸ਼ਾਹ ਕਹਿੰਦੇ ਨੇ ਨੋ, ਗ੍ਰਹਿ ਤਜ ਬਨ ਖੰਡ ਜਾਈਐ ਚੁਣ ਖਾਈਐ ਕੰਦਾ, ਅਜੂ ਵਿਕਾਰ ਨਾ ਛੋੜੀ ਪਾਪੀ ਮਨ ਮੰਦਾ। ਵਿਕਾਰ ਤੇਰਾ ਸਾਥ ਨਹੀਂ ਛੱਡਣਗੇ। ਵੋਟੀ ਛੱਡਣ ਨਾਲ, ਮਕਾਨ ਛੱਡਣ ਨਾਲ, ਪੈਸਾ ਛੱਡਣ ਨਾਲ, ਬਿਜ਼ਨਸ ਨੌਕਰੀਆਂ ਛੱਡਣ ਨਾਲ ਤੇਰੀ ਝੂਠੀ ਮਾਇਆ ਤੋਂ ਜਾਨ ਨਹੀਂ ਛੁੱਟੇਗੀ। ਤੇਰੇ ਔਗੁਣਾਂ ਦੀ ਮਾਇਆ ਤੇਰੇ ਨਾਲ ਹੈ, ਅੰਦਰ ਹੈ ਤੇਰੇ, ਇਸ ਤੋਂ ਛੁੱਟ। ਮਨ ਦੇ ਖਿਆਲ, ਸਾਧ ਸੰਗਤ ਜੀ, ਉਹਨੂੰ ਨਾ ਭਰਮ ਕਹਿੰਦੇ ਨੇ ਕਿ ਜੈਸਾ ਮੈਂ ਮੰਨ ਕੇ ਚੱਲਦਾ ਹਾਂ, ਜੈਸਾ ਮੈਂ ਸੋਚਦਾ ਰਹਿੰਦਾ ਹਾਂ, ਜੈਸਾ ਮੈਂ ਤੱਕਦਾ ਹਾਂ, ਜੋ ਮੈਂ ਸੁਣਦਾ ਹਾਂ, ਉਹ ਸਾਰਾ ਅਸਲੀਅਤ ਨਹੀਂ ਹੁੰਦੀ। ਮੈਂ ਉਹ ਤੱਕਣਾ ਚਾਹੁੰਦਾ ਹਾਂ ਜੋ ਮੇਰਾ ਮਨ ਸੋਚਦਾ ਹੈ, ਮੈਂ ਉਹ ਸੋਚਦਾ ਹਾਂ ਜੋ ਮੇਰਾ ਮਨ ਸੋਚਦਾ ਹੈ। ਅਸੀਂ ਦੂਜੇ ਬਾਰੇ ਰਾਏ ਬਣਾਉਂਦੇ ਹਾਂ, ਤੁਸੀਂ ਮੇਰੇ ਬਾਰੇ ਭੈੜਾ ਸੋਚਦੇ ਹੋ ਨਾ, ਪੁੱਛੋ ਮੈਂ ਅੰਦਰ ਕਿਸ ਤਰ੍ਹਾਂ ਵੜ ਗਿਆ, ਮੈਂ ਅੰਤਰਜਾਮੀ ਕਿਵੇਂ ਹੋ ਗਿਆ। ਪਰ ਕਿਉਂਕਿ ਮੇਰੇ ਮਨ ਅੰਦਰ ਇਹਨਾਂ ਬਾਰੇ ਕੋਈ ਮੈਲ ਹੈ, ਤਾਂ ਮੈਂ ਕਹਿ ਰਿਹਾ ਤੁਸੀਂ ਮੇਰੇ ਬਾਰੇ ਭੈੜਾ ਸੋਚਦੇ ਹੋ, ਅੱਜ ਕੱਲ੍ਹ ਤੁਹਾਡਾ ਦਿਲ ਨਹੀਂ ਕਰਦਾ ਮੇਰੇ ਨਾਲ ਬੈਠਣ ਤੇ, ਅੱਜ ਕੱਲ੍ਹ ਤੁਸੀਂ ਨਾ ਇਹ ਹੋ ਗਏ ਉਹ ਹੋ ਗਏ ਹੋ, ਹਾਂ ਹਾਂ ਤੁਹਾਨੂੰ ਉਹ ਫਲਾਣਾ ਜੋ ਪਿਆਰਾ ਮਿਲ ਗਿਆ ਤਾਂ ਤੁਹਾਡਾ, ਮੈਂ ਸਾਰੀ ਜਿਤਨੀ ਬੁਣਤੀ ਬੁਣ ਰਿਹਾ ਨਾ, ਮੇਰੇ ਮਨ ਦਾ ਭਰਮ ਹੈ। ਜੈਸਾ ਮਾਨਿਆ ਹੋਏ ਨਾ ਤੈਸਾ, ਇਸ ਤਰ੍ਹਾਂ ਦਰਅਸਲ ਅਸਲੀਅਤ ਨਹੀਂ ਹੈ। ਤੂੰ ਸੱਚ ਦੀ ਗੱਲ ਦਾ ਪਰਦਾ ਚੁੱਕਣ ਤਾਂ ਦੇ, ਝੂਠ ਦਾ ਪਰਦਾ ਚੁੱਕ ਕੇ ਸੱਚ ਦੀ ਗੱਲ ਨੂੰ ਸਾਹਮਣੇ ਤੇ ਆਣ ਦੇ, ਲੇਕਿਨ ਵੀ don't like. ਅਸੀਂ ਇੱਕ ਵਾਰੀ ਮਨ ਦੀ ਧਾਰਨਾ ਬਣਾ ਲਈਏ ਤਾਂ ਅਸੀਂ ਕਿਸੇ ਨੂੰ ਬਖਸ਼ਦੇ ਨਹੀਂ ਹਾਂ, ਮਾਫ ਨਹੀਂ ਕਰਦੇ ਹਾਂ, ਫੋਰਗੇਟਫੁਲਨੈਸ ਨਹੀਂ ਕਰਦੇ ਹਾਂ, ਫੋਰਗਿਵ ਨਹੀਂ ਕਰਦੇ ਹਾਂ। ਇਹਨੂੰ ਭਰਮ ਕਹਿੰਦੇ ਨੇ। ਇਹ ਪਤਾ ਕਿਸ ਤਰ੍ਹਾਂ ਹੋ ਜਾਂਦਾ ਹੈ? ਕਬੀਰ ਜੀ ਇਸ ਦੀ ਐਗਜ਼ਾਮਪਲ ਸਮਝਾ ਰਹੇ। ਝੂਠੀ ਮਾਇਆ ਆਪ ਬੰਧਾਇਆ, ਜਿਉ ਨਲਨੀ ਭ੍ਰਮ ਸੂਆ। ਸੂਆ ਹੁੰਦਾ ਤੋਤਾ। ਸਾਧ ਸੰਗਤ ਜੀ, ਤੋਤੇ ਨੂੰ ਪਕੜਨ ਵਾਲੇ ਕਿਸ ਤਰ੍ਹਾਂ ਪਕੜਦੇ ਨੇ? ਇੱਕ ਇਸ ਤਰ੍ਹਾਂ ਦੇ ਦੋ ਡੰਡੇ ਬਣਾਉਂਦੇ ਨੇ ਜਾਂ ਇੱਕ ਪਲੇਟਫਾਰਮ ਬਣਾਉਂਦੇ ਨੇ, ਉਹਦੇ ਉੱਤੇ ਹੀ ਇੱਥੇ ਇੱਕ ਪਤਲੀ ਜੀ, ਜਿਸ ਤਰ੍ਹਾਂ ਐਲੂਮੀਨੀਅਮ ਦੀ ਹਲਕੀ ਜੀ ਰੋਡ ਹੁੰਦੀ ਹੈ, ਉਸ ਨੂੰ ਇਹਦੇ ਉੱਤੇ ਰੱਖ ਦਿੰਦੇ ਨੇ, ਘੁੰਮ ਸਕਦੀ ਹੈ। ਇਹਦੇ ਥੱਲੇ ਇੱਥੇ ਭੋਜਨ ਰੱਖ ਦਿੰਦੇ ਨੇ, ਜੋ ਵੀ ਭੋਜਨ ਤੋਤੇ ਖਾਂਦੇ ਨੇ। ਤੋਤਾ ਆ ਕੇ ਇਸ ਨਾਲ ਹੀ ਇਸ ਟਿਊਬ, ਇਸ ਨਲਕੀ ਉੱਤੇ ਆ ਕੇ ਬੈਠਦਾ ਹੈ ਔਰ ਅੱਗੇ ਆਪਣਾ ਮੂੰਹ ਕਰਕੇ ਇਸ ਭੋਜਨ ਦਾਣਿਆਂ ਨੂੰ ਖਾਣ ਲੱਗਦਾ ਹੈ। ਇਹ ਨਲਕੀ ਘੁੰਮ ਜਾਂਦੀ ਹੈ। ਜਿਉਂ ਹੀ ਤੋਤੇ ਦੇ ਆਪਣੇ ਵਜਨ ਦੇ ਨਾਲ ਘੁੰਮ ਜਾਂਦੀ ਹੈ, ਤੋਤਾ ਉਲਟਾ ਹੋ ਜਾਂਦਾ ਹੈ। ਤੋਤਾ ਜਦੋਂ ਉਲਟਾ ਹੋ ਜਾਂਦਾ, ਭੋਜਨ ਖਾ ਨਹੀਂ ਪਾਉਂਦਾ, ਸ਼ਿਕਾਰੀ ਕੋਲੋਂ ਡਰ ਰਿਹਾ ਹੁੰਦਾ ਹੈ, ਤਾਂ ਉਸ ਨਲਕੀ ਨੂੰ ਕੱਸ ਕੇ ਇੰਝ ਪਕੜ ਲੈਂਦਾ ਹੈ, ਨਲਕੀ ਛੱਡਦਾ ਨਹੀਂ ਹੈ। ਤੋਤਾ ਉੱਡਣਾ ਜਾਣਦਾ ਪਰ ਉੱਡਦਾ ਨਹੀਂ ਹੈ।
ਉੱਡ ਪਾਉਂਦਾ ਨਹੀਂ ਹੈ ਕਿਉਂਕਿ ਉਲਟਾ ਹੋ ਗਿਆ। ਸਾਧ ਸੰਗਤ ਜੀ, ਸ਼ਬਦ ਦਾ ਰਾਵ ਪਤਾ ਕੀ ਹੈ? ਜਬ ਦਸ ਮਾਸ ਉਰਧ ਮੁਖ ਰਹਤਾ। ਜਦੋਂ ਅਸੀਂ ਪੁੱਠੇ ਹੋ ਜਾਂਦੇ ਆ ਨਾ, ਜਦੋਂ ਸਾਡੀ ਸੋਚ ਨਹੀਂ ਪੁੱਠੀ ਹੋ ਜਾਂਦੀ ਹੈ ਨਾ, ਅਸੀਂ ਉਸ ਤੋਤੇ ਦੀ ਨਿਆਈ ਹੋ ਜਾਂਦੇ ਔਰ ਸ਼ਿਕਾਰੀ ਦੇ ਜਾਲ ਵਿੱਚ ਫਸ ਜਾਂਦੇ ਹਾਂ। ਸ਼ਿਕਾਰੀ ਹੰਕਾਰ, ਸ਼ਿਕਾਰੀ ਉਹ ਦਾਣੇ ਖਾਣ ਦਾ ਮੇਰਾ ਲੱਭ ਤਾਂ ਨੇ ਕਿ ਲੱਭ ਤਾਂ ਕੂੜਾ ਨੇ। ਇਹ ਸਾਰੇ ਜਾਲ ਵਿੱਚ ਅਸੀਂ ਫਸ ਜਾਂਦੇ ਹਾਂ। ਕਬੀਰ ਜੀ ਨੇ ਬੜੀ ਸੁੰਦਰ ਐਗਜ਼ਾਮਪਲ ਦਿੱਤੀ ਹੈ, ਜੇ ਅਸੀਂ ਆਪਣੇ ਤੇ ਟੁਕਾ ਸਕੀਏ। Whenever we think opposite, whenever we think ਉਲਟਾ, whenever we are we misunderstand others, ਜਦੋਂ ਵੀ ਕਿਸੇ ਨੂੰ ਅਸੀਂ ਠੀਕ ਤਰੀਕੇ ਨਾਲ ਜੱਜ ਕਰਦੇ ਹੀ ਨਹੀਂ ਆ। ਮੈਂ ਪਹਿਲੀ ਵੀ ਵਾਰ ਵੀ ਬੇਨਤੀ ਕੀਤੀ ਸੀ, ਡੋਂਟ ਜੱਜ ਅਦਰਸ, ਦੂਜਿਆਂ ਨੂੰ ਜੱਜ ਕਰਨਾ ਹੀ ਨਹੀਂ ਚਾਹੀਦਾ। ਕਿਉਂ? ਕਿਉਂਕਿ ਅਸੀਂ ਜਦੋਂ ਦੂਜਿਆਂ ਨੂੰ ਜੱਜ ਕਰਦੇ ਹਾਂ ਤੇ ਗਲਤ ਜੱਜ ਕਰਦੇ ਹਾਂ, ਮਿਸਜੱਜ ਕਰਦੇ ਹਾਂ, ਅੰਡਰ ਐਸਟੀਮੇਟ ਕਰਦੇ ਹਾਂ, ਦੂਜਿਆਂ ਨੂੰ ਆਪਣੇ ਵਾਂਗੂ ਭੈੜਾ ਸਮਝ ਲੈਂਦੇ ਹਾਂ, ਦੂਜਿਆਂ ਨੂੰ ਵੀ ਸਮਝ ਲੈਂਦੇ ਹਾਂ ਜੇ ਮੇਰੇ ਅੰਦਰ ਨਮਰਤਾ ਨਹੀਂ ਹੈ ਤਾਂ ਇਹਦੇ ਅੰਦਰ ਵੀ ਨਹੀਂ ਹੈ, ਦੂਜਿਆਂ ਨੂੰ ਵੀ ਸਮਝ ਲੈਂਦੇ ਹਾਂ ਜਿਵੇਂ ਮੈਂ ਢੀਠ ਹਾਂ ਇੰਝ ਇਹ ਵੀ ਢੀਠ ਹੋਏਗਾ। ਇਸ ਤਰ੍ਹਾਂ ਅਸੀਂ ਨਾ ਦੂਜਿਆਂ ਨੂੰ ਮਿਸਜੱਜ ਕਰਦੇ ਹਾਂ। ਸਾਧ ਸੰਗਤ ਜੀ, ਇਹ ਜਿਹੜੀ ਪੁੱਠੀ ਸੋਚਣੀ ਸੀ ਨਾ, ਪੁੱਠੀ ਸੋਚਣੀ ਤੋਂ ਸਿੱਧੀ ਸੋਚਣੀ ਕਰਨੀ ਹੈ, ਇਹਨੂੰ ਕਹਿੰਦੇ ਨੇ ਪੈਰਾਡਿਮ ਸ਼ਿਫਟ। ਆਪਣੀ ਰੱਬ ਵੱਲ ਪਿੱਠ ਕੀਤੀ ਹੋਈ ਹੈ ਔਰ ਸਿੱਧੀ ਕਰ ਲੈਣੀ। ਪਿੱਠ ਕੌਣ ਦਿੰਦੇ ਨੇ? ਹੰਕਾਰੀ। ਉਹਨੂੰ ਕਹਿੰਦੇ ਨੇ ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ, ਹੰਕਾਰੀਆਂ ਨਿੰਦਕਾਂ ਪਿੱਠ ਦੇ। ਅਸੀਂ ਕੀ ਅਰਥ ਸਮਝਦੇ ਸੀ? ਅਸੀਂ ਅਰਥ ਸਮਝਦੇ ਸੀ ਰੱਬ ਹੰਕਾਰੀਆਂ ਨਿੰਦਕਾਂ ਨੂੰ ਪਿੱਠ ਕਰ ਦਿੰਦਾ। ਨਹੀਂ, ਰੱਬ ਨਹੀਂ ਕਰਦਾ। ਦਰਅਸਲ ਹੰਕਾਰੀ ਰੱਬ ਜੀ ਵੱਲ ਪਿੱਠ ਕਰ ਦਿੰਦਾ, ਮੈਂ ਤੁਹਾਡੀ ਸੱਚ ਦੀ ਗੱਲ ਸੁਣਨੀ ਨਹੀਂ। ਉਹ ਤੋਤੇ ਵਾਂਗੂ ਪੁੱਠਾ ਹੋ ਜਾਂਦਾ ਹੈ, ਪੁੱਠੀ ਸੋਚ ਨਹੀਂ ਸੋਚਦਾ। ਸਤਿਗੁਰੂ ਜੀ ਰੱਬ ਜੀ ਸਿੱਧੀ ਸੋਚ ਨਹੀਂ ਕਰਵਾਉਂਦੇ ਨੇ। ਉਹਨੂੰ ਕਹਿੰਦੇ ਨੇ ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਜੇ ਅਸੀਂ ਨਾਮਦੇਵ ਜੀ ਦੀ ਅਵਸਥਾ ਬਣਾਈਏ ਤਾਂ ਸਾਡਾ ਫੇਰ ਦੀਆ ਦਿਉਰਾ ਨਾਮੇ ਕੋ ਪੰਡੀਅਨ ਕੋ ਪਿਛਵਾੜਲਾ। ਹੰਕਾਰ ਨੂੰ ਪਿੱਠ ਹੋ ਜਾਂਦੀ ਹੈ ਔਰ ਚੰਗੇ ਗੁਣਾਂ ਦਾ ਮੁਖ ਦੇ ਕਾਰਨ ਰੱਬ ਜੀ ਵੱਲ ਹੋ ਜਾਂਦੇ ਹਾਂ। ਇਹ ਸਾਰੀ ਗੱਲ ਸਮਝ ਆਈ ਤਾਂ ਪਤਾ ਲੱਗਾ ਕਿ ਅਸੀਂ ਹੰਕਾਰੀ ਮਨ ਨੂੰ ਵਿਜ਼ਡਮ ਲੈ ਕੇ ਸਿੱਧੇ ਪਾਸੇ ਪਾ ਸਕਦੇ ਹਾਂ। ਤਨ ਦਾ ਤਨ ਦੀ ਨਿੰਦਾ ਨਹੀਂ ਕਰਨੀ ਚਾਹੀਦੀ, ਰਾਦਰ ਹੰਕਾਰ ਛੱਡਣਾ ਚਾਹੀਦਾ ਔਰ ਇਹਦੇ ਨਾਲ ਸਾਡੇ ਸਾਰੇ ਜੀਵਨ ਦੀ ਸੋਚਣੀ ਦਾ ਢੰਗ ਬਦਲ ਜਾਂਦਾ ਹੈ, ਸੈਲਫਿਸ਼ਨੈਸ ਖਤਮ ਹੋ ਜਾਂਦੀ ਹੈ, ਪੈਰਾਡਿਮ ਸ਼ਿਫਟ ਹੋ ਜਾਂਦੀ ਹੈ। ਤਾਂ ਸਾਨੂੰ ਤਿੰਨ ਗੁਣ ਪ੍ਰਾਪਤ ਹੁੰਦੇ ਨੇ: ਨਮਰਤਾ, ਮਿਠਾਸ, ਮਿੱਠਾ ਬੋਲਣਾ, ਜੇ ਤੋ ਪਿਰਿਆ ਦੀ ਸਿੱਖ ਹਿਆਉ ਨ ਠਾਏ ਕਹੀਦਾ, ਮਿੱਠਾ ਬੋਲਣਾ, ਨਮਰਤਾ ਅਤੇ ਸੇਵਾ ਸੁਭਾਅ। ਸੈਲਫਿਸ਼ਨੈਸ ਤੋਂ ਛੁੱਟ ਗਏ, ਦੂਜਿਆਂ ਵਾਸਤੇ ਜੀਣ ਦੀ ਆਦਤ ਪੈ ਜਾਂਦੀ ਹੈ।